ਜਿਹੜੇ ਅੱਖਰ नीचे, अक्षर के नीचे हलंत पड़ा होता है, वो आधा हो जाता है, ठीक है?
ਇੱਕ ਹੀ ਧਿਆਨ ਦੇਣਾ, ਤੁਸੀਂ ਪੜ੍ਹਾਈ ਵਾਲੇ ਪਾਸੇ ਧਿਆਨ ਦੇਣਾ। ਜਿੰਨਾ ਤੁਸੀਂ ਪੜ੍ਹੋਗੇ, ਉਨਾ ਹੀ ਤੁਸੀਂ ਕਾਬਲ ਬਣੋਗੇ। ਤੁਹਾਡੇ ਵਿੱਚੋਂ ਬੇਟਾ ਅਫਸਰ ਬਣਨੇ ਆ, ਤੁਹਾਡੇ ਵਿੱਚੋਂ ਲੀਡਰ ਬਣਨੇ ਆ, ਤੁਹਾਡੇ ਵਿੱਚੋਂ ਟੀਚਰ ਬਣਨੇ ਆ, ਤੁਹਾਡੇ ਵਿੱਚੋਂ ਹੀ ਪੁਲਿਸ ਵਾਲੇ ਬਣਨੇ ਆ, ਹਨਾ? ਜਦੋਂ ਵੀ ਸੜਕ ਤੇ ਤੁਸੀਂ ਤੁਰਨਾ ਬੇਟਾ, ਤਾਂ ਤੁਸੀਂ ਇੱਧਰਲੀ ਸਾਈਡ ਹੋ ਕੇ ਤੁਰੋਗੇ, ਸੱਜੇ ਪਾਸੇ, ਫੁੱਟਪਾਥ ਨਾ ਹੋਣ ਦੀ ਸੂਰਤ ਵਿੱਚ। ਇੱਧਰ ਨਹੀਂ ਤੁਰੋਗੇ ਤੁਸੀਂ। ਜੇ ਇੱਧਰ ਤੁਰੋਗੇ, ਫਿਰ ਵਹੀਕਲ ਪਿੱਛੋਂ ਆ ਕੇ ਆਪਾਂ ਨੂੰ ਹਿੱਟ ਕਰਕੇ ਚਲਾ ਜਾਊਗਾ। ਕਾਰ ਚਲਾਉਂਦਾ ਹੋਇਆ ਫੜ ਲਿਆ, ਉਹਦਾ ਚਲਾਨ ਕੱਟਿਆ ਗਿਆ। ਜਦੋਂ ਪਹਿਲਾ ਚਲਾਨ ਕੱਟਿਆ ਗਿਆ ਤਾਂ ਉਸ ਬੱਚੇ ਨੂੰ ਇੱਕ ਦਿਨ ਦੀ ਕੈਦ ਹੈ ਤੇ ਉਹਦੇ ਡੈਡੀ ਨੂੰ ਇੱਕ ਦਿਨ ਦੀ ਕੈਦ ਹੈ। ਜੇ ਉਸੇ ਬੱਚੇ ਦਾ ਦੂਜੀ ਵਾਰੀ ਚਲਾਨ ਹੋ ਗਿਆ, ਦੁਬਾਰਾ ਉਹ ਮੰਨਿਆ ਨਹੀਂ, ਫਿਰ ਸਕੂਟਰ ਮੋਟਰਸਾਈਕਲ ਬਾਜ਼ਾਰ 'ਚ ਭਜਾਈ ਫਿਰਦਾ, ਪੁਲਿਸ ਵਾਲਿਆਂ ਨੇ ਫੜ ਲਿਆ, ਦੂਜੀ ਵਾਰੀ ਚਲਾਨ ਹੋ ਗਿਆ, ਤਾਂ ਫਿਰ ਉਸੇ ਬੱਚੇ ਨੂੰ ਤਿੰਨ ਦਿਨ ਤੋਂ ਲੈ ਕੇ ਪੰਜ ਦਿਨ ਦੀ ਕੈਦ ਹੈ ਤੇ ਉਹਦੇ ਡੈਡੀ ਨੂੰ ਇੱਕ ਦਿਨ ਦੀ। ਹੁਣ ਬੱਚਿਆਂ ਦੀ ਜਿਹੜੀ ਜੇਲ੍ਹ ਹੈਗੀ ਹੈ ਮੁੰਡਿਆਂ ਦੀ, ਉਹ ਤਾਂ ਲੁਧਿਆਣੇ ਹੈ। ਜਿਹੜੀ ਕੁੜੀਆਂ ਦੀ ਜੇਲ੍ਹ ਹੈਗੀ ਆ, ਉਹ ਨਾਰੀ ਨਿਕੇਤਨ ਹੈਗੀ ਆ ਜਲੰਧਰ, ਤੇ ਜਿਹੜੇ ਸਾਡੇ ਬਾਪੂ ਵਾਲੀ ਜੇਲ੍ਹ ਹੈ, ਉਹ ਹੈਗੀ ਆ ਗੁਲਾਬੋ, ਵੱਡੀ ਜੇਲ੍ਹ ਆਪਣੀ। ਸੋ ਉਸ ਤੋਂ ਬਾਅਦ ਜੇਕਰ ਬੱਚਾ ਆਖੇ ਨਹੀਂ ਲੱਗਿਆ, ਫਿਰ ਵੀ ਤੀਜੀ ਵਾਰੀ ਚਲਾਨ ਹੋ ਜਾਂਦਾ ਬੱਚੇ ਦਾ, ਫੇਰ ਜਿਹੜਾ ਹੈਗਾ ਜੁਰਮਾਨਾ ਵੀ ਬਹੁਤ ਭਾਰੀ ਹੈ ਤੇ ਕੈਦ ਵੀ ਬਹੁਤ ਜ਼ਿਆਦਾ ਉਹਦੇ ਵਿੱਚ। ਫਿਰ ਤਿੰਨ ਮਹੀਨੇ ਤੋਂ ਲੈ ਕੇ ਪੰਜ ਮਹੀਨੇ ਤੱਕ ਦੀ ਕੈਦ ਆ, ਪੱਚੀ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਰੁਪਏ ਤੱਕ।
ਸਰਦਾਰ ਗੁਰਜੰਟ ਸਿੰਘ ਜੀ ਨੇ ਸਾਨੂੰ ਵਡਮੁੱਲੀ ਜਾਣਕਾਰੀ ਦਿੱਤੀ ਹੈ। ਦੇਖੋ, ਹੁਣ ਆਪਾਂ ਵੀ ਆਪਣੀ ਬੁੱਕਸ ਦੇ ਵਿੱਚ ਪੜ੍ਹਿਆ ਕਿ ਹਮੇਸ਼ਾ ਖੱਬੇ ਹੱਥ ਚੱਲੋ, ਸੁਣਿਆ ਵੀ ਇਹੀ ਹੈ ਤੇ ਚੱਲਦੇ ਵੀ ਖੱਬੇ ਹੱਥ ਹੈ।
ਪਰ ਇਹਨਾਂ ਨੇ ਜੋ ਟ੍ਰੈਫਿਕ ਰੂਲ ਹੈ, ਉਹਨਾਂ ਅਨੁਸਾਰ ਦੱਸਿਆ ਵੀ ਸੱਜੇ ਹੱਥ ਚੱਲਣਾ। ਮੈਨੂੰ ਵੀ ਲੱਗਦਾ ਵੀ ਸੱਜੇ ਹੱਥ ਚੱਲਣਾ ਹੀ ਨਹੀਂ ਆਉਂਦਾ ਆਪਾਂ ਨੂੰ। ਜੇ ਚੱਲਾਂਗੇ ਤਾਂ ਆਪਾਂ ਨੂੰ ਅਕਸਰ ਆਪਾਂ ਦੇਖਦੇ ਹਾਂ ਵੀ ਚਲੋ ਯਾਰ ਥੋੜ੍ਹੀ ਦੂਰ ਜਾਣਾ ਹੈਗਾ, ਸੜਕ ਪਾਰ ਕੀ ਕਰਨੀ, ਆਪਾਂ ਸੱਜੇ ਹੱਥ ਚੱਲੀਏ। ਪਰ ਜਦੋਂ ਆਪਾਂ ਸੱਜੇ ਹੱਥ ਚੱਲਦੇ ਹਾਂ ਤਾਂ ਬੜੀ ਦਿੱਕਤ ਆਉਂਦੀ ਹੈਗੀ ਹੈ ਵੀ ਆਪਾਂ ਵੀ ਰੋਡ ਦੇ ਉੱਤੇ ਤੁਰਦੇ ਹਾਂ, ਸਾਹਮਣੇ ਤੋਂ ਆ ਰਿਹਾ ਸਕੂਟਰ, ਮੋਟਰਸਾਈਕਲ, ਕਈ ਵਾਰੀ ਉਹ ਬੋਲ ਵੀ ਪੈਂਦਾ ਵੀ ਤੂੰ ਕਿਹੜੇ ਪਾਸੇ ਮੂੰਹ ਚੱਕ ਕੇ ਤੁਰੀ ਜਾਂਦਾ। ਸੋ ਇਹਨਾਂ ਗੱਲਾਂ ਨੂੰ ਜਨਰਲਾਈਜ਼ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਇਹ ਮੈਨੂੰ ਲੱਗਦਾ ਕਾਫੀ ਹੱਦ ਤੱਕ ਇਹ ਜ਼ਿੰਮੇਵਾਰੀ ਹੈ ਲੋਕਾਂ ਨੂੰ ਜਾਗਰੂਕ ਕਰਨ ਦੀ ਕਿ ਸਾਡੇ ਲੋਕਾਂ ਨੂੰ ਜੇ ਸਾਨੂੰ ਪਤਾ ਹੀ ਨਹੀਂ ਕਿ ਸਾਨੂੰ ਪੈਦਲ ਤੁਰਨਾ ਤਾਂ ਖ- ਸੱਜੇ ਹੱਥ ਤੁਰਨਾ, ਤੇ ਜੇ ਤੁਰਦੇ ਹਾਂ ਤਾਂ ਦਿੱਕਤ ਆਉਂਦੀ ਹੈ ਪ੍ਰੈਕਟੀਕਲ ਤੁਰਨ ਦੇ ਵਿੱਚ।
ਦੋਸਤੋ, ਅੱਜ ਆਪਾਂ ਮੁਕਤਸਰ ਵਿਖੇ ਜਿਹੜਾ ਦਸ਼ਮੇਸ਼ ਨਗਰ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਸਾਡੀ ਅਵੇਅਰਨੈਸ ਟੀਮ ਪਹੁੰਚੀ ਸੀ ਸੈਮੀਨਾਰ ਦੇ ਲਈ, ਤੇ ਮੇਰੇ ਮਗਰ ਤੁਸੀਂ ਬੱਚੇ ਦੇਖ ਰਹੇ ਹੋ ਜਿਹੜੇ ਖੜੇ ਪੰਜਵੀਂ ਕਲਾਸ ਦੇ ਆ, ਤੇ ਪਹਿਲੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਜਿਹੜਾ ਬੱਚਿਆਂ ਨੇ ਆਪਣਾ ਸੈਮੀਨਾਰ ਅਟੈਂਡ ਕੀਤਾ। ਤੇ ਆਪਾਂ ਪੰਜਵੀਂ ਕਲਾਸ ਦੇ ਬੱਚਿਆਂ ਨੂੰ ਪੁੱਛਦੇ ਹਾਂ ਵੀ ਅੱਜ ਦਾ ਜਿਹੜਾ ਸੈਮੀਨਾਰ ਤੁਸੀਂ ਸੁਣਿਆ ਗਾ, ਉਹਦੇ 'ਚ ਜੋ ਗੱਲਾਂ ਤੁਹਾਨੂੰ ਦੱਸੀਆਂ ਗਈਆਂ, ਕੀ ਇਹਨਾਂ ਨੂੰ ਸਮਝ ਲੱਗੀਆਂ ਗਈਆਂ? ਅੱਛਾ ਪੁੱਤ, ਮੈਨੂੰ ਆਏਂ ਦੱਸੋ, ਜਦੋਂ ਆਪਾਂ ਪੈਦਲ ਤੁਰਨਾ ਕਿਹੜੇ ਪਾਸੇ ਤੁਰਨਾ ਹੈਗਾ? ਤੇ ਜਦੋਂ ਮੋਟਰਸਾਈਕਲ ਤੇ ਆਪਾਂ ਸਵਾਰੀ ਕਰਨੀ ਹੈਗੀ ਆ, ਕਿੰਨੇ ਬੰਦੇ ਹੋਣੇ ਚਾਹੀਦੇ ਮੋਟਰਸਾਈਕਲ ਤੇ? ਜਦੋਂ ਕਾਰ ਚਲਾਉਣੀ ਆ ਆਪਾਂ, ਉਦੋਂ ਉਹਦੇ 'ਚ ਕੀ ਕਰਨਾ ਗਾ? ਬਹੁਤ ਸਿਆਣੇ ਬੱਚੇ ਆ ਜੀ, ਤੇ ਉਮੀਦ ਆ ਵੀ ਇਹ ਗੱਲਾਂ ਜਿਹੜਾ ਇਹ ਇਹ ਵੀ ਅਪਣਾਉਣਗੇ ਤੇ ਆਪਦੇ ਰਿਸ਼ਤੇਦਾਰਾਂ ਨੂੰ, ਆਪਦੇ ਮਾਤਾ ਪਿਤਾ ਨੂੰ ਵੀ ਦੱਸਣਗੇ। ਤੋ ਅੱਜ ਦਾ ਜਿਹੜਾ ਸੈਮੀਨਾਰ ਇੱਥੇ ਹੀ ਖਤਮ ਹੁੰਦਾ ਗਾ। ਕੱਲ੍ਹ ਨੂੰ ਫੇਰ ਇੱਕ ਨਵੇਂ ਸਕੂਲ ਦੇ ਵਿੱਚ ਨਵੀਂ।